ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਇਹੋ ਜਿਹੇ ਕਾਰੀਗਰ, ਇਹੋ ਜਿਹੇ ਕਹਿ ਦਈਏ ਆਪਾਂ ਆਰਟਿਸਟ ਨੂੰ ਆਪਾਂ ਮਿਲਾਉਣ ਜਾ ਰਹੇ ਹਾਂ। ਮਾਨਸਾ ਜ਼ਿਲ੍ਹੇ ਦੇ ਵਿੱਚ ਅਕਸਰ ਤੁਸੀਂ ਬੜੇ ਨਕਸ਼ੇ ਵਗੈਰਾ ਮਾਟੋ ਬਣੇ ਦੇਖੇ ਹੋਣਗੇ ਸਕੂਲਾਂ ਦੇ ਵਿੱਚ ਨਾ। ਇੱਕ ਸੁਦਾਗਰ ਆਰਟਿਸਟ ਲਿਖਿਆ ਹੁੰਦਾ ਹੈਗਾ, ਤੁਸੀਂ ਕਦੇ ਦੇਖਿਆ ਹੋਊਗਾ, ਉਹਦੀ ਐਡਿੰਗ ਕੀਤੀ ਹੁੰਦੀ ਹੈ ਨਾ। ਤੇ ਬੜੇ ਵਧੀਆ ਬੰਦੇ ਆ, ਇੰਨੇ ਮਤਲਬ ਉਹਨਾਂ ਨੇ ਕਹਿ ਦਈਏ ਆਪਾਂ ਲਿਖਾਈ ਵਗੈਰਾ ਦਾ ਕੰਮ ਕੀਤਾ ਬੜੀ ਜ਼ਿਆਦਾ ਮਿਹਨਤ ਦੇ ਨਾਲ। ਆਲ ਇੰਡੀਆ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਹਰ ਥਾਂ ਤੇ ਤੁਸੀਂ ਦੇਖੋ ਮਾਟੋ ਵਗੈਰਾ ਉਹਨਾਂ ਦੇ ਹੱਥੀਂ ਤਿਆਰ ਕੀਤੇ ਹੋਏ ਆ ਹਨਾ। ਇੱਕ ਕਲਾਕਾਰੀ ਬੰਦਾ, ਕਲਾਕਾਰੀ ਇੰਨੀ ਵਧੀਆ ਉਹਦੇ ਲਵੇ ਹਨਾ, ਤਾਂ ਕਿਹੋ ਜਿਹੀ ਸ਼ਖਸੀਅਤ ਦੇ ਮਾਲਕ ਨੇ ਅੱਜ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਕੰਮ ਕਰਦਿਆਂ ਨੂੰ, ਉਹਨਾਂ ਦੀ ਜ਼ਿੰਦਗੀ ਤੇ ਕੁਝ ਆਪਾਂ ਚਾਨਣਾ ਪਾਵਾਂ, ਕੁਝ ਗੱਲਾਂ ਹੋਣਗੀਆਂ ਜਿਹੜੀਆਂ ਆਪਾਂ ਉਹਨਾਂ ਨਾਲ ਕਰਾਂਗੇ। ਜਿਵੇਂ ਇੱਕ ਇਹੋ ਜਿਹਾ ਇਨਸਾਨ ਅੱਜ ਨਾਲ ਮਿਲਾਉਣ ਜਾ ਰਹੇ ਹਾਂ, ਕਲਾਕਾਰ ਬੰਦਾ ਗਾ, ਆਰਟਿਸਟ ਬੰਦਾ ਗਾ, ਬੜੇ ਵਧੀਆ ਸੁਭਾਅ ਦੇ ਚੰਗੇ ਇਨਸਾਨ ਨੇ ਆਪਾਂ, ਤੇ ਆਪਾਂ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਬਾਈ ਹੋਰਾਂ ਦਾ ਆਪਾਂ welcome ਕਰਦੇ ਹਾਂ ਆਪਣੇ ਚੈਨਲ ਤੇ। ਆਪਣੇ ਬਾਈ ਦਾ ਨਾਂ ਗਾ Sudagar penter. ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਠੀਕ ਠਾਕ, ਵਧੀਆ।
ਅਸੀਂ welcome ਕਰਦੇ ਹਾਂ ਸਾਡੇ ਚੈਨਲ ਤੇ ਪਹੁੰਚਣ ਲਈ, ਤੁਸੀਂ ਸਾਨੂੰ ਟਾਈਮ ਦਿੱਤਾ ਆਪਦਾ ਕੀਮਤੀ, ਕਿਉਂਕਿ ਬਾਈ ਹੋਰੀ ਹਲੇ ਵੀ ਕੰਮ ਕਰੀ ਜਾ ਰਹੇ ਸੀਗੇ ਤੇ ਆਪਾਂ ਟਾਈਮ ਲਿਆ, ਇਹਨਾਂ ਤੋਂ ਗੱਲਬਾਤ ਕਰ ਲਈ। ਪਹਿਲਾਂ ਅਸੀਂ ਗੱਲਾਂ ਸ਼ੁਰੂ ਕਰਦੇ ਹਾਂ ਆਪਣੀਆਂ, ਕੁਛ ਤੁਹਾਡੀ ਜ਼ਿੰਦਗੀ ਬਾਰੇ ਪੁੱਛਦੇ ਹਾਂ ਹਨਾ, ਗੱਲਾਂ ਹੋਣਗੀਆਂ ਵਧੀਆ ਆਪਣੀਆਂ। ਤੇ ਪਹਿਲਾਂ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਂ ਦੱਸੋ ਜੀ।
ਮੇਰਾ ਨਾਮ ਸੁਦਾਗਰ ਸਿੰਘ ਹੈ ਜੀ, ਪਿੰਡ ਕਸ਼ਮਪੁਰ ਛੀਨਾ, ਡਿਸਟ੍ਰਿਕਟ ਮਾਨਸਾ ਤੋਂ ਬਿਲੋਂਗ ਕਰਦਾ।
ਤੇ ਕੰਮ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਇਹ? ਮਤਲਬ ਇੱਕ ਪ੍ਰੋਫੈਸ਼ਨਲ ਬਣਾਇਆ ਤੁਸੀਂ, ਆਰਟਿਸਟ ਹੋ, ਲਿਖਾਈ ਦਾ ਕੰਮ ਬਹੁਤ ਸੋਹਣਾ ਕਰਦੇ ਹੋ ਨਾ, ਮਾਟੋ ਵਗੈਰਾ ਬਣਾਉਂਦੇ ਤੁਸੀਂ। ਜੇ ਤੁਸੀਂ ਦੇਖਿਆ ਵੀ ਮਾਨਸਾ ਡਿਸਟ੍ਰਿਕਟ ਦੀ ਤਾਂ ਆਲ ਸਕੂਲਾਂ ਦੇ ਤੁਹਾਡਾ ਕੰਮ ਕੀਤਾ ਹੋਇਆ। ਕਦੋਂ ਤੋਂ ਕੰਮ ਤੁਸੀਂ ਸਟਾਰਟ ਕੀਤਾ ਇਹ? ਸ਼ੁਰੂਆਤ ਕਦੋਂ ਹੋਈ?
24-25 ਸਾਲ ਹੋ ਗਏ ਜੀ ਸ਼ੁਰੂਆਤ ਕੀਤੇ ਨੂੰ।
ਸ਼ੁਰੂਆਤ ਕੀਤੀ।
97, 2000 ਤੋਂ ਬਾਅਦ ਸ਼ੁਰੂ ਕੀਤਾ।
ਸ਼ੌਂਕ ਸੀ ਜਾਂ ਕਿ ਮਜਬੂਰੀ ਨੇ ਇਹ ਕੀਤਾ ਕੰਮ?
ਸ਼ੌਂਕ ਨਹੀਂ ਸੀ, ਮਜਬੂਰੀ ਕਰਕੇ ਹੀ ਹੋਇਆ। ਪੇਂਟਿੰਗ ਦਾ ਮੈਨੂੰ ਸ਼ੁਰੂ ਤੋਂ ਆਪਣਾ ਸ਼ੌਂਕ ਸੀਗਾ।
ਸ਼ੌਂਕ ਸੀਗਾ।
ਪਰ ਸ਼ੌਂਕ ਹੈ ਜਿਹੜਾ ਉਹ
ਬਾਅਦ ਚ ਮਜਬੂਰੀ ਚ ਬਦਲ ਗਿਆ।
ਆਪਣੇ ਕਿੱਤੇ 'ਚ ਬਦਲ ਗਿਆ।
ਕਿੱਤਾ ਹੁਣ ਚਲੋ ਮਜਬੂਰੀ, ਸ਼ੌਂਕ ਹਨਾ, ਵੀ ਦੋਨੇ ਗੱਲਾਂ ਹੀ ਆ ਗਈਆਂ ਵਿੱਚ।
ਬਣਾਉਣ ਦਾ ਸ਼ੌਂਕ ਸੀਗਾ।
ਹੁਣ ਮਤਲਬ ਪੂਰਾ ਮਨ ਨਾਲ ਮਤਲਬ ਪ੍ਰੋਫੈਸ਼ਨਲ ਬਣਾਇਆ ਹੋਇਆ ਕੰਮ ਨੂੰ ਆਪਦੇ ਨੂੰ। ਹੁਣ ਦੇ ਟਾਈਮ ਦੇ ਨੂੰ ਦੇਖ ਕੇ ਪਿਛਲੇ ਟਾਈਮ ਨੂੰ ਕਿਵੇਂ ਲੱਗਦਾ ਤੁਹਾਨੂੰ?
ਹੁਣ ਤਾਂ ਜੀ ਦੇਖੋ, ਪੇਂਟਿੰਗ ਦਾ ਕੰਮ ਵੈਸੇ ਬਹੁਤ ਘਟ ਗਿਆ।
ਘਟ ਗਿਆ।
ਫਲੈਕਸਾਂ ਨੇ ਲੈ ਲਈ ਇਹਨਾਂ ਦੀ ਜਗ੍ਹਾ, ਹਨਾ। ਤੇ ਨਾ ਕੋਈ ਅੱਜ ਕੱਲ੍ਹ ਦਾ ਨਵੀਂ ਜਿਹੜੀ ਮੰਡੀਰ ਆ, ਉਹ ਇਸ ਕੰਮ ਨੂੰ ਜ਼ਿਆਦਾ ਤਰਜੀਹ ਦਿੰਦੀ ਹੈ। ਸਿੱਖ ਕੇ ਕੰਮ ਹੈ ਹੀ ਨਹੀਂ ਗਾ, ਖਤਮ ਹੋ ਗਿਆ, ਇਸ ਕਰਕੇ ਕੋਈ ਸਿੱਖਦਾ ਵੀ ਨਹੀਂ। ਨਵਾਂ ਮੁੰਡਾ ਕੋਈ ਵੀ ਇਸ ਕੰਮ ਦੇ ਵਿੱਚ ਨਹੀਂ ਆਉਂਦਾ।
ਮਿਹਨਤ ਦਾ ਮੁੱਲ ਮਿਲ ਜਾਂਦਾ ਜਿੰਨਾ ਤੁਸੀਂ ਮਿਹਨਤ ਕਰਦੇ ਹੋ, ਬਹੁਤ ਜ਼ਿਆਦਾ ਘੰਟੇ ਬਤੀਤ ਹੋ ਜਾਂਦੇ ਆ, ਹੱਥਾਂ ਦਾ ਕੰਮ ਆ ਤੁਹਾਡਾ, ਇੱਕ ਹੱਥੀਂ ਕਿਰਤ ਹੁੰਦੀ ਆ ਹਨਾ, ਇੰਨੀ ਮਿਹਨਤ ਦਾ ਤੁਹਾਨੂੰ ਕਿੰਨਾ ਕੁ ਮੁੱਲ ਸਹੀ ਮਿਲਦਾ?
ਮਿਹਨਤ ਤਾਂ ਦੇਖੋ ਜੀ, ਕੰਪੀਟੀਸ਼ਨ ਹੋ ਰਿਹਾ ਹੈਗਾ। ਜਿਹੜੇ ਵਿਚਾਰੇ ਪੁਰਾਣੇ ਆਰਟਿਸਟ ਨੇ, ਹੁਣ ਦੂਜਾ ਕੰਮ ਖਤਮ ਹੋ ਗਿਆ, ਜਿਹੜੇ ਇਸ ਕੰਮ ਵਿੱਚ ਲੱਗੇ ਹੋਏ ਸੀ, ਹੁਣ ਥੋੜ੍ਹਾ ਜਿਹਾ ਕੰਪੀਟੀਸ਼ਨ ਵੱਧ ਗਿਆ, ਉਸ ਘੱਟ ਰੇਟ 'ਤੇ ਵੀ ਕਰ ਦਿੰਦੇ ਨੇ, ਚਲੋ ਚਲੋ ਰੁਜ਼ਗਾਰ ਮਿਲਦਾ ਹੈ ਨਾ।
ਹਾਂ, ਜਿਵੇਂ ਹਾਂ, ਅਗਲੇ ਨੂੰ ਕੋਈ ਉਹ ਆਪਦੇ ਮਰਜ਼ੀ ਦੇ ਨਾਲ।
ਅਤੇ ਹਾਂ, ਇਸ ਤਰ੍ਹਾਂ ਜਿਹੜੇ ਰੇਟ ਆ ਥੋੜ੍ਹੇ ਜਿਹੇ ਘੱਟ ਹੀ ਚੱਲ ਰਹੇ। ਵਾਲ ਪੇਂਟਿੰਗ ਦਾ ਤਾਂ ਜਮੀ ਬਹੁਤ ਘੱਟ ਰਹੇ ਆ, ਜਿਹਦੇ ਵਿੱਚ ਮਿਹਨਤ ਬਹੁਤ ਜ਼ਿਆਦਾ, ਪਰ ਜਿਹੜਾ ਘਰ ਦਾ ਗੁਜ਼ਾਰਾ ਉਹ ਬੜੀ ਮੁਸ਼ਕਿਲ ਨਾਲ ਹੁੰਦਾ ਸਰ।
ਮੁਸ਼ਕਲ ਨਾਲ। ਕੰਮ ਉਹ ਰੈਗੂਲਰ ਚੱਲਦੇ ਰਹਿੰਦੇ ਆ ਕਿ ਬੰਦੇ ਟਾਈਮ ਦੇ ਹਿਸਾਬ ਨਾਲ ਆਉਂਦੇ ਰਹਿੰਦੇ ਆ?
ਹਾਂ, ਵੈਸੇ ਸਕੂਲਾਂ ਦਾ ਕੰਮ ਆਪਣੇ ਲਈ ਜ਼ਿਆਦਾ,
ਸਕੂਲਾਂ
ਸਕੂਲਾਂ ਦਾ ਜ਼ਿਆਦਾ ਕਰਦੇ ਹਾਂ ਵਾਲ ਪੇਂਟਿੰਗ ਦਾ। ਬਾਕੀ ਸਿਰੇ ਆਹ ਜਿਹੜੀ ਹੁਣ ਰਾਜ ਸਰਕਾਰ ਆਈ ਹੈ, ਇਹਨਾਂ ਨੇ ਤਾਂ ਹਜੇ ਕੋਈ ਐਡਾ, ਪਿਛਲੇ ਸਾਲ ਬਹੁਤ ਵਧੀਆ ਸੀ, ਪਿਛਲੀ ਸਰਕਾਰ ਵੇ ਬਹੁਤ ਗ੍ਰਾਂਟਾਂ ਆਈਆਂ ਉਦੋਂ ਤਾਂ ਬਹੁਤ ਜ਼ਿਆਦਾ ਟਾਈਮ ਨਾਲ।
ਵੀ ਨਵੀਂ ਸਰਕਾਰ ਤੋਂ ਹਲੇ ਕੋਈ ਨਵਾਂ ਕੰਮ ਤੁਹਾਨੂੰ ਮਿਲਿਆ ਨਹੀਂ ਕੋਈ?
ਪਰ ਜਿਹੜੀ ਇਸ ਸਰਕਾਰ ਨੇ ਇੰਨਾ ਕੰਮ ਹਜੇ ਸਕੂਲਾਂ ਦੇ ਵਿੱਚ ਵਰਕ ਨਹੀਂ ਕਰਾਇਆ। ਬਾਲਾ ਵਰਕ ਪਤਾ ਨਹੀਂ ਇਹਨਾਂ ਨੂੰ ਐਂ ਹੋਇਆ ਵੀ ਪਹਿਲਾਂ ਹੋ ਗਿਆ ਬਹੁਤ ਬਹੁਤ ਜ਼ਿਆਦਾ ਬਹੁਤ ਹੋ ਗਿਆ, ਇਸ ਕਰਕੇ ਨਹੀਂ ਇਹਨਾਂ ਨੇ ਦੁਬਾਰਾ ਬਾਲਾ ਵਰਕ ਦਾ ਬਹੁਤ ਘੱਟ ਗ੍ਰਾਂਟ ਆਈ।
ਹਾਂ, ਕੁਛ ਕੁ ਬਹੁਤ ਹੋਏ ਹੋਏ ਨੇ ਕੰਮ ਪਹਿਲਾਂ।
ਹੁਣ 5-5 ਹਜ਼ਾਰ ਗ੍ਰਾਂਟ ਆਈ ਸੀ ਜਿਹੜਾ ਹੁਣ ਚੱਲੇ, ਅਤੇ ਆਹ ਹੁਣ ਪਿੱਛੇ ਜਿਹੇ ਇਹ ਸਾਰੀਆਂ ਗ੍ਰਾਂਟਾਂ ਵਾਪਸ ਲੈ ਲਈਆਂ। ਸਕੂਲਾਂ ਦੀ 5-5 ਗ੍ਰਾਂਟ ਆਈ ਸੀ, ਕਈ ਸਕੂਲਾਂ 'ਚ ਮੈਂ ਕੰਮ ਕੀਤਾ ਗਾ, ਸਰਕਾਰ ਨੇ ਉਹ ਵਾਪਸ ਲੈ ਲਈਆਂ, ਕਹਿੰਦੇ ਦੁਬਾਰਾ ਰਿਟਰਨ ਪਾਉਣਗੇ ਤਾਂ ਉਦੋਂ ਵਾਪਸ ਮਿਲਣਗੀਆਂ।
ਜਿਹੜੀ ਪੇਮੈਂਟ ਆ ਵਗੈਰਾ ਸਰਕਾਰੀ ਮਿਹਨਤ ਵਾਲੇ ਬੰਦੇ ਨੂੰ ਮਿਲ ਜਾਂਦੀਆਂ ਨੇ ਟਾਈਮ ਨਾਲ?
ਹਾਂਜੀ, ਵੈਸੇ ਤਾਂ ਹਾਂ ਚੈੱਕ ਮਿਲ ਜਾਂਦੇ ਆ।
ਚੈੱਕ ਵਗੈਰਾ ਤੇ ਮਿਲ ਜਾਂਦੇ ਨੇ।
ਜਦੋਂ ਆਪਾਂ ਉਹਨਾਂ ਨੂੰ ਪਟੀਸ਼ਨ ਜਾਂ ਬਿੱਲ ਦਿੰਦੇ ਹਾਂ, ਆਪਾਂ ਨੂੰ ਚੈੱਕ ਦੇ ਦਿੰਦੇ ਨੇ, ਚੈੱਕ ਆਪਾਂ ਆਪਦੇ ਖਾਤੇ 'ਚ ਲਾ ਦਿੰਦੇ ਹਾਂ ਅਤੇ ਉਹ ਪੇਮੈਂਟ ਮਿਲ ਜਾਂਦੀ।
ਜ਼ਿੰਦਗੀ ਦਾ ਸੰਘਰਸ਼, ਕੁਝ ਆਪਾਂ ਤੁਹਾਡੀਆਂ ਗੱਲਾਂ ਜ਼ਿੰਦਗੀ ਦੀਆਂ ਪੁੱਛਦੇ ਆ ਵੀ ਸੰਘਰਸ਼ ਭਰੀ ਜ਼ਿੰਦਗੀ ਰਹੀ ਆ, ਕਿੰਨੇ ਕੁ ਪਹਿਲਾਂ ਸ਼ੁਰੂ ਦੇ ਵਿੱਚੋਂ ਹਾਲਾਤਾਂ ਚੋਂ ਨਿਕਲੇ ਤੁਸੀਂ?
ਹਾਲਾਤਾਂ 'ਚੋਂ ਦੇਖੋ ਜੀ,
ਸੰਘਰਸ਼ ਤਾਂ ਵੈਸੇ ਹਲੇ ਵੀ ਚੱਲਦੇ ਰਹਿੰਦੇ ਨੇ, ਫਿਰ ਵੀ ਚੱਲ ਨਵਾਂ ਕੰਮ ਆ ਜਦੋਂ ਤੁਸੀਂ ਸਿੱਖਿਆ ਹਨਾ, ਵੀ ਉਹ ਕਿਵੇਂ ਜੇ ਰਹੇ ਨੇ ਪਹਿਲਾਂ ਇਹ ਟਾਈਮ ਤੁਹਾਡਾ?
ਹਾਂਜੀ, ਪਹਿਲਾਂ ਦੇਖੋ ਜੀ, ਅਸਲ ਤਾਂ ਜਦੋਂ ਕੰਮ ਸਿੱਖਦਾ ਆਪਾਂ ਉਸਤਾਦ ਲਵੇ ਸਿੱਖਦੇ ਹਾਂ।
ਉਸਤਾਦ ਦਾ ਨਾਂ, ਉਸਤਾਦ ਕੌਣ ਹੋਏ ਨੇ?
ਉਸਤਾਦ ਮੇਰੇ ਹੰਸ ਪੇਂਟਰ ਨੇ, ਮਾਂ ਆਪਣੇ ਪੂਰੇ ਪੰਜਾਬ ਦੇ ਮਸ਼ਹੂਰ ਕਲਾਕਾਰ ਨੇ, ਆਰਟਿਸਟ ਨੇ, ਜਿਨ੍ਹਾਂ ਨੇ ਪੇਂਟਿੰਗ ਬਣਾਈ ਸੀ ਕਿੱਕਰਾਂ ਦੇ ਫੁੱਲਾਂ ਦੀ ਅੜਿਆ ਕੌਣ ਕਰੇਂਦਾ ਰੁੱਖੀ ਵੇ।
ਬੁਢਲਾਡਾ ਦੇ। ਹਾਂ ਹਾਂ, ਉਹਨਾਂ ਦੀ ਇੱਕ ਮਨਮੋਹਨ ਵਾਰਸ ਵੱਲੋਂ ਕਾਪੀ ਵੀ ਹੋ ਗਈ ਸੀਗੀ ਤੇ ਬਾਅਦ ਚ ਕੋਈ ਥੋੜਾ ਰੌਲਾ ਰੱਪਾ ਵੀ ਹੋਇਆ ਉਹਨਾਂ ਦੇ ਗੀਤ ਤੇ।
ਹਾਂਜੀ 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 ਹਾਂਜੀ।
ਉਹ ਕੋਈ ਗੱਲ ਕੀ ਹੋਈ ਸੀ, ਕੁਛ ਦੱਸੋਗੇ ਉਹਦੇ ਬਾਰੇ ਵੀ?
ਹਾਂ, ਉਹਨਾਂ ਨੇ ਰੈਪਰ ਲਾਤਾ ਸੀਗਾ, ਉਹਦੇ 'ਤੇ ਕੇਸ ਵੀ ਚੱਲਿਆ ਵਿੱਚ।
ਰੈਪਰ ਲਾ ਕੇ। ਅੱਛਾ, ਗੀਤ ਦੇ ਉੱਪਰ ਲੱਗਿਆ ਸੀ ਉਹ।
ਉਹ ਹਾਂ, ਉਹ ਵਿੱਚ ਹੀ ਦਬ ਦੂਗੀ ਗੱਲ ਐਡੀ।
ਉਹ ਬੁਢਲਾਡੇ ਦੇ ਆਰਟਸ ਵੱਲੋਂ ਇੱਕ ਪੇਂਟਿੰਗ ਤਿਆਰ ਕੀਤੀ ਹੋਈ ਸੀ, ਮਨਮੋਹਨ ਵਾਰਸ ਨੇ ਰੈਪਰ ਲਾਇਆ ਸੀ ਉਹਦਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਸੀਗਾ ਕਿਤੇ ਇਕੱਲੀ ਬਹਿ ਕੇ ਸੋਚੀ ਨਹੀਂ ਕੀ ਨੀ ਕੀਤਾ ਤੇਰੇ ਲਈ, ਉਹ ਸੀ।
ਅੱਛਾ, ਉਸਤਾਦ ਜੀ ਨੇ। ਪਾਰਟਨਰ ਰਹਿੰਦੀ ਹੈ ਤੁਹਾਡੀ ਕੰਮ ਦੇ ਵਿੱਚ ਕਿ ਇਕੱਲੇ ਕਰਦੇ ਹੋ ਹੁਣ ਤੁਸੀਂ ਕੰਮ? ਪਾਰਟਨਰਸ਼ਿਪ ਰਹਿੰਦੀ ਹੈ ਕੰਮ ਦੇ ਵਿੱਚ ਹੁਣ ਤੁਹਾਡੀ ਕਿ?
ਪਾਰਟਨਰਸ਼ਿਪ ਵੀ ਹਾਂ, ਮੁੰਡੇ ਹੈਗੇ ਆ, ਮੁੰਡਾ ਇੱਕ ਬੁਢਲਾਡੇ ਤੋਂ ਤਰਸੇਮ, ਉਹਨੂੰ ਨਾਲ ਲੈ ਲੈਂਦੇ ਹਾਂ। ਪਹਿਲਾਂ ਮੇਰੇ ਨਾਲ ਦਾਨੇ ਵਾਲੇ ਤੋਂ ਮੁੰਡਾ ਹੁੰਦਾ ਸੀ ਬੱਗਾ ਸਿੰਘ, ਉਹਨਾਂ ਨਾਲ ਮੈਂ ਕਾਫੀ ਚਿਰ ਅਸੀਂ ਰਲ ਕੇ ਕੰਮ ਕੀਤਾ, 9-10 ਸਾਲ ਇਕੱਠੇ ਕੰਮ ਕੀਤਾ। ਹੁਣ ਇਹ ਬੁਢਲਾਡੇ ਤੋਂ ਮੁੰਡਾ।
ਬਹੁਤ ਲੋਕ ਤੁਹਾਨੂੰ ਘੱਟ ਜਾਣਦੇ ਹੋਣੇ, ਪਰ ਤੁਹਾਡਾ ਨਾਂ ਹਨਾ ਬੋਰਡਾਂ ਤੇ ਦੇਖਿਆ ਹੋਊਗਾ ਹਮੇਸ਼ਾ, ਸੁਦਾਗਰ ਐਂਡ ਬੱਗਾ ਹਨਾ।
ਹਾਂਜੀ।
ਚਲੋ ਬੱਗੇ ਨਾਲ ਤਾਂ ਨਹੀਂ ਆਪਾਂ ਮੁਲਾਕਾਤ ਕਰ ਸਕੇ, ਇੱਕ ਸੁਦਾਗਰ ਸੀ ਜਿਹੜੇ ਜਿਨ੍ਹਾਂ ਦੇ ਆਪਾਂ ਦੇਖਿਆ ਸੀ ਐਡਿੰਗ ਕੀਤੀ ਹੋਈ, ਉਹ ਇਹ ਇਨਸਾਨ ਨੇ। ਕਿਵੇਂ ਜਿਹਾ ਲੱਗਦਾ ਜਦੋਂ ਤੁਹਾਡੀ ਐਡਿੰਗ ਕੀਤੀ ਹੁੰਦੀ, ਕੋਈ ਪਛਾਣ ਲੈਂਦਾ ਬੰਦਾ ਵੀ ਉਹੀ ਬੰਦਾ ਗਾ?
ਬਹੁਤ ਪਛਾਣਦੇ ਆ ਜੀ। ਟੀਚਰਾਂ 'ਚ ਆਪਣੀ ਵਧੀਆ ਹੈਗੀ, ਵਧੀਆ ਵਿਚਾਰੇ ਸਾਰੇ ਟੀਚਰ ਆਪਣੇ ਨਾਲ ਬੜਾ ਪਿਆਰ ਕਰਦੇ ਨੇ, ਆਪਾਂ ਨੂੰ ਸਤਿਕਾਰ ਦਿੰਦੇ ਨੇ ਬਹੁਤ ਸਾਰੇ।
ਕੰਮ ਚਲੋ ਸੁਣਨਾ ਲਿਖਾਈ ਦਾ, ਉਹ ਤਾਂ ਕੰਪੀਟੀਸ਼ਨ ਬਹੁਤ ਹੈਗਾ, ਕਿਸਮਤ ਦੇ ਸਹਾਰੇ ਤੇ ਆਉਂਦਾ ਹੈਗਾ ਕਿ ਆਵਦੀ ਤਾਂ ਕਨੈਕਸ਼ਨ ਦੇ ਹਿਸਾਬ ਨਾਲ ਕੰਮ ਆਉਂਦਾ ਹੈਗਾ?
ਕਿਸਮਤ ਦੇ ਸਹਾਰੇ ਨਾਲ ਹੀ, ਆਪਣੇ ਲੋਕਾਂ ਨਾਲ ਰਿਲੇਸ਼ਨ ਹੀ ਹੈਗੇ।
ਐਂ ਕਹਿ ਰਹੇ ਵੀ ਕਿਸਮਤ ਨਾਲ ਕਿ ਰਿਲੇਸ਼ਨ ਨਾਲ?
ਵੈਸੇ ਹਾਂ, ਰਿਲੇਸ਼ਨ ਨਾਲ ਮਿਲਦੇ ਆ ਕੰਮ।
ਰਿਲੇਸ਼ਨ ਨਾਲ ਬਹੁਤ
ਰਿਲੇਸ਼ਨ ਨਾਲ ਮਿਲਦੇ ਆ। ਬਹੁਤ ਰਿਸਪੈਕਟ ਕਰਦੇ ਟੀਚਰ, ਆਪਾਂ ਵੀ ਰਿਸਪੈਕਟ ਕਰਦੇ ਆ ਉਹਨਾਂ ਦੀ। ਜਿਹੇ ਜੀ ਬੰਦਾ ਅੱਗੇ ਛਾਪ ਛੱਡਦਾ ਤਾਂ ਉਹ
ਕੰਮ ਨੂੰ ਸਲਾਮ ਹੈ, ਜੇ ਕੰਮ ਵਧੀਆ ਹੋਊ ਨਾ, ਕੰਮ ਆਟੋਮੈਟਿਕ ਮਿਲਦਾ।
ਕੰਮ ਨਾਲ, ਕੰਮ ਆਪਾਂ ਵਧੀਆ ਕਰਾਂਗੇ ਤਾਂ ਆਪਾਂ ਨੂੰ ਦੁਬਾਰੇ ਬੁਲਾਇਆ ਜਾਂਦਾ, ਜੇ ਆਪਾਂ ਮਾੜਾ ਕੰਮ ਕਰਾਂਗੇ ਤਾਂ ਦੁਬਾਰੇ ਨਹੀਂ ਬੁਲਾਇਆ।
ਮਾਟੋ ਵਗੈਰਾ ਤੇ ਕਿੰਨਾ ਕੁ ਸਮਾਂ ਇੱਕ ਤੇ ਲੱਗ ਜਾਂਦਾ, ਜਿਵੇਂ ਇੱਕ ਪੰਜਾਬ ਦਾ ਬਣਾਉਣਾ ਜਾਂ ਡਿਸਟ੍ਰਿਕਟ ਬੇਸ ਤੇ ਆ ਜਾਂ ਇੱਕ ਆਲ ਇੰਡੀਆ ਦਾ ਗਾ?
ਨਕਸ਼ੇ ਦਾ ਲੱਗ ਜਾਂਦਾ ਟਾਈਮ, ਉਹਦਾ ਨਕਸ਼ੇ ਦੇ ਹਿਸਾਬ ਨਾਲ ਵੀ ਕਿਹੜਾ ਨਕਸ਼ਾ ਬਣਾਉਣਾ, ਉਸ ਹਿਸਾਬ ਨਾਲ। ਹੁਣ ਸਾਡੇ ਲਈ ਤਾਂ ਨਕਸ਼ਿਆਂ ਦੇ ਫਰਮੇ ਬਣੇ ਹੁੰਦੇ ਨੇ।
ਅੱਛਾ ਜੀ, ਫਰਮੇ ਬਣੇ।
ਫਿਰ ਛੇਤੀ ਬਣ ਜਾਂਦਾ।
ਟਾਈਮ ਦੇ ਹਿਸਾਬ ਨਾਲ ਤਰੀਕਾ ਆ ਗਿਆ ਵੀ ਕਿਵੇਂ ਕੰਮ ਕਰਨਾ ਆਪਾਂ।
ਹਾਂ, ਉਹੇ ਜੀ ਫਿਰ ਉਹ ਆ ਜਾਂਦੇ ਨੇ, ਤਜਰਬਾ ਆ ਜਾਂਦਾ। ਵਾਰੀ ਵਾਰੀ ਜਦੋਂ ਰਿਪੀਟ 'ਚ ਉਹੀ ਕੰਮ ਕਰਦੇ ਆ ਤਾਂ ਫਿਰ ਉਹ ਮਤਲਬ ਫਰਮਾ ਬਣਾ।
ਬਾਈ ਜੀ, ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ, ਸਾਨੂੰ ਆਪਦਾ ਕੀਮਤੀ ਸਮਾਂ ਦਿੱਤਾ।